ਕਰੋ। ਆਨਲਾਈਨ ਦੇ ਵਿੱਚ ਕੀ ਆ ਵੀ ਇੱਕ ਤੇ ਤੁਹਾਨੂੰ ਅਕਾਊਂਟ ਨੰਬਰ ਲੈਣਾ ਤੇ ਇੱਕ ਤੋਂ ਲੈਣਾ ਆਧਾਰ ਕਾਰਡ ਤੇ ਦੋ ਤੇ ਹਾਂਜੀ ਇੱਕ ਆ ਪੀ ਪੀ ਐਲ ਤੇ ਕਰਕੇ ਤੇ ਫਿਰ ਇਹ ਮਤਲਬ ਉਹ ਤੁਹਾਨੂੰ ਤੇ ਉਹਨਾਂ ਕੋਲ ਉਹਦਾ ਨੰਬਰ ਹੈਗਾ ਉਹਨਾਂ ਦਾ ਉਹ ਵੀ ਉਹਨਾਂ ਨੂੰ ਜਿਹਦੇ ਤੇ ਕਰਨਾ ਹੀ ਚਾਹੀਦਾ, ਜਿਹਦੇ ਤੇ ਕਰਨਾ ਉਹਦਾ ਤੇ ਇਹ ਤੇ
P P L, P P L.
ਹਾਂ, ਸਾਰੇ ਜਾਣਦੇ ਇਹਨਾਂ ਦੋਨਾਂ ਨੂੰ।
ਸਾਨੂੰ ਚੰਗੀਆਂ ਚੰਗੀ ਪਰਸਨੈਲਿਟੀਜ਼ ਨੇ, ਬਹੁਤ ਅੱਛੀ ਗੱਲ ਹੈ, ਮਾਣ ਦੀ ਗੱਲ ਸਾਡੇ ਲਈ ਵੀ ਸਾਡੇ ਨਾਲ ਇਹ ਕੰਮ ਕਰਕੇ ਲੋਕ ਕਰਕੇ ਚੱਲਣਗੇ ਅੱਗੇ, ਤੇ ਸਾਨੂੰ ਬੜੀ ਖੁਸ਼ੀ ਹੈ।
ਬਹੁਤ ਖੁਸ਼ੀ ਹੈ।
ਇਹ ਦੋ ਤਿੰਨ ਵਾਰ ਕਾਫੀ ਦੇਰ ਹੋ ਗਈ ਹੈ ਇਹ ਕਰਦੇ ਹਾਂ, ਕਰਦੇ ਉਹਨਾਂ ਨੂੰ ਬੁਲਾਉਣਾ, ਉਹਨਾਂ ਨੂੰ ਬੁਲਾਉਣਾ, ਉਹਨਾਂ ਨੂੰ ਬੁਲਾਉਣਾ, ਤੇ ਅਸੀਂ ਤੇ ਲੱਭਦੇ ਰਹੇ ਹਾਂ, ਉਹ ਪਤਾ ਚੱਲੇ ਮਤਲਬ ਸਾਡੇ ਨਾਲ ਸਹਿਮਤ ਵਾਲੇ ਬੰਦੇ ਆਉਣ ਤੇ ਅੱਛੀ ਗੱਲ।
ਹਾਂ, ਇਹਨਾਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਆਉਣ ਆਉਣ ਨਹੀਂ। ਆ ਗਿਆ ਵਰਮਾ ਜੀ ਵੀ ਆ ਗਏ। ਜੇਠਰ ਸਾਹਿਬ ਹੁਣਾਂ ਨੂੰ ਦਿਓ ਇਜਾਜ਼ਤ। ਟੀਚਰਸ ਕਲੱਬ, ਮੈਂ ਸਮਝਦਾ ਉਹ ਇੱਕ ਟੀਚਰ ਕਲੱਬ ਆ। ਵਾਕਿਆ ਜਦੋਂ ਮੈਂ ਛੇਹਰਟੇ ਦੇ ਵਿੱਚ ਆਇਆ ਸੀ ਤੇ ਮੈਂ ਸੁਣਦਾ ਹੁੰਦਾ ਕਿ ਛੇਹਰਟਾ ਟੀਚਰ ਕਲੱਬ ਆ। ਮੈਂ ਮੈਂਬਰ ਤੇ ਬੇਸ਼ੱਕ ਨਹੀਂ ਸੀ ਉਹਨਾਂ ਟਾਈਮ ਦੇ ਵਿੱਚ, ਰੁਤਬਾ ਹੁੰਦਾ ਸੀ ਇਕੱਲੇ ਇਕੱਲੇ ਦਾ ਔਰ ਇੱਕ ਨਾਮ ਹੁੰਦਾ ਸੀ, ਔਰ ਇਕੱਲੇ ਛੇਹਰਟੇ ਦੇ ਵਿੱਚ ਨਹੀਂ, ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਛੇਹਰਟਾ ਟੀਚਰ ਕਲੱਬ ਦੀ ਇੱਕ ਇੱਦਾਂ ਦੀ ਸੰਸਥਾ ਸੀ ਕਿ ਵਾਕਿਆ ਜਿਹਨੂੰ ਸਟੇਟ ਅਵਾਰਡ ਮਿਲਦਾ ਹੁੰਦਾ ਸੀ ਨਾ, ਇੱਕ ਵਾਰੀ ਇੱਧਰ ਆ ਕੇ ਇਹਨਾਂ ਕੋਲ ਸਨਮਾਨਿਤ ਹੋ ਜਾਵੇ, ਦੂਜੀ ਵਾਰੀ ਉਹਨੂੰ ਸਟੇਟ ਅਵਾਰਡ ਲੈਣਾ ਜਿਹੜਾ। ਗੁਪਤਾ ਸਾਹਿਬ ਦੇ ਸਕੂਲੇ ਵੀ ਐਲ ਡੀ ਪੈਰਾਮਾਉਂਟ, ਜੇਠਰ ਸਾਹਿਬ ਉਹਨਾਂ ਨੂੰ ਪਤਾ ਨਹੀਂ ਜਾਂਦੇ ਰਹੇ ਔਰ ਬੜੀ ਵੱਡੀ ਗੈਦਰਿੰਗ ਉੱਥੇ ਵੇਖੀ ਔਰ ਬੜੇ ਵਧੀਆ ਵਿਚਾਰ ਸੁਣੇ। ਸਾਰੇ ਸੂਝਵਾਨ ਤੇ ਸਿਆਣੇ ਸੱਜਣ ਹੁੰਦੇ ਸੀ ਉਹਨਾਂ ਦੇ ਵਿੱਚ, ਸਿੱਖਣ ਨੂੰ ਬਹੁਤ ਕੁਝ ਮਿਲਦਾ ਸੀ। ਤੇ ਸੱਚੀ ਮੇਰੇ ਮਨ ਦੇ ਵਿੱਚ ਵੀ ਹੁੰਦੀ ਸੀ ਕਿ ਕਦੀ ਮੈਂ ਇਹਨਾਂ ਦਾ ਇੱਕ ਮੈਂਬਰ ਬਣਾ, ਇੱਕ ਨਿਮਾਣੇ ਜਿਹੇ ਤੌਰ ਤੇ, ਲੇਕਿਨ ਮੈਂਬਰ ਤੇ ਕੀ ਬਣਨਾ ਸੀ, ਉਹ ਵਾਕਿਆ ਹੀ ਉਹ ਸੰਸਥਾ ਨੇ ਅੱਜ ਪ੍ਰਧਾਨ ਬਣਾ ਕੇ ਖੜਾ ਕਰ ਦਿੱਤਾ, ਹਾਲਾਂਕਿ ਜਿਸ ਦੇ ਮੈਂ ਕਾਬਲ ਵੀ ਨਹੀਂ ਹਾਂ। ਮੈਂ ਸਮਝਦਾ ਕਿ ਇੰਨੇ ਸੂਝਵਾਨ ਤੇ ਸਿਆਣੇ ਬੰਦਿਆਂ ਦੇ ਵਿੱਚ ਪ੍ਰਧਾਨਗੀ ਕਰਨੀ ਉਹ ਇੱਕ ਅਲੱਗ ਗੱਲ ਹੁੰਦੀ ਆ। ਠੀਕ ਆ, ਮੈਂ ਆਪਣੀਆਂ ਸੰਸਥਾਵਾਂ ਦੇ ਵਿੱਚ, ਆਪਣੀ ਜਥੇਬੰਦੀ ਦੇ ਵਿੱਚ ਸਟੇਟ ਲੈਵਲ ਤੇ ਵੀ ਬੜੇ ਵੱਡੇ ਪੱਧਰ ਤੇ ਪ੍ਰਧਾਨਗੀਆਂ ਕੀਤੀਆਂ, ਲੇਕਿਨ ਉੱਥੇ ਸਾਡੀ ਸੋਚ ਇੱਕੋ ਜਿਹੀ ਹੁੰਦੀ ਸੀ, ਸਾਡੇ ਮਸਲੇ ਇੱਕੋ ਜਿਹੇ ਹੁੰਦੇ ਸੀ, ਸਾਡੇ ਸਾਰਿਆਂ ਨੂੰ ਪਤਾ ਹੁੰਦਾ ਸੀ, ਇੱਕ ਵਿਜ਼ਨ ਹੁੰਦਾ ਸੀ ਕਿ ਕਰਨਾ ਕੀ ਹੈ, ਔਰ ਅਸੀਂ ਸਾਰੇ ਇੱਕੋ ਜਿਹੇ ਹੁੰਦੇ ਹਾਂ। ਲੇਕਿਨ ਇੱਥੇ ਤੇ ਕਿਆ ਬਾਤ ਹੈ, ਹਰ ਬੰਦੇ ਨੇ ਆਪਣੇ ਵਿਸ਼ੇ 'ਚ ਪੀ ਐਚ ਡੀ ਕੀਤੀ ਹੈ ਔਰ ਹਰ ਬੰਦਾ ਆਪਣੇ ਉਸ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਵਾਕਿਆ ਹੀ ਨਿਕਲਿਆ ਹੋਇਆ, ਪਹੁੰਚੇ ਹੋਏ ਸਾਧ ਆ ਸਾਰੇ।
ਪਹੁੰਚਿਆ।
ਜੇ ਮੈਂ ਇਕੱਲੇ ਇਕੱਲੇ ਦੀ ਗੱਲ ਕਰਾਂ ਤੇ ਵਾਕਿਆ ਹੀ ਮੈਂ ਸੋਚਦਾ ਹਾਂ ਕਿ ਅੱਜ ਉਹ ਬੰਦੇ ਆ ਜਿਹਨਾਂ ਤਾਰਾ ਸਿੰਘ ਹੁਣਾਂ ਦੀ ਗੱਲ ਆ, ਸਰਦਾਰ ਕੁਲਵੰਤ ਸਿੰਘ ਹੁਣਾਂ ਦੀ, ਜੇਠਰ ਹੁਣਾਂ ਦੀ, ਹਰਜੀਤ ਸਿੰਘ ਸੰਧੂ ਹੁਣਾਂ ਦੀ, ਕੌਸ਼ਲ ਜੀ, ਰਮੇਸ਼ ਜੀ, ਇਹ ਮਤਲਬ ਸੀਨੀਅਰ ਬੰਦਿਆਂ ਦੇ ਵਿੱਚੋਂ ਸਾਡੇ ਇਹ ਆਉਂਦੇ। ਉਤੋਂ ਗੁਪਤਾ ਜੀ ਵੀ ਹੁੰਦੇ ਸੀ, ਹੈਂ, ਸਰਦਾਰ ਅਵਤਾਰ ਸਿੰਘ ਜੀ, ਔਰ ਇਹਨਾਂ ਆਪਣੀ ਜ਼ਿੰਦਗੀ ਦਾ ਵੱਡਾ ਜਿਹੜਾ ਹਿੱਸਾ ਵਾ ਸਿੱਖਿਆ ਨੂੰ ਲਾਇਆ ਔਰ ਆਪਣਾ ਜਿੱਥੇ ਜਿੱਥੇ ਵੀ ਰਹੇ ਇੱਕ ਵੱਡਾ ਨਾਮ ਕਮਾਇਆ। ਇਹ ਨਹੀਂ ਸੀ ਕਿ ਇੱਥੇ ਛੇਹਰਟੇ ਦੇ ਵਿੱਚ ਹੀ, ਸੰਸਥਾ ਦੇ ਵਿੱਚ ਇਹਨਾਂ ਸਾਰੇ ਇੱਦਾਂ ਦੇ ਕੰਮ ਕੀਤੇ ਆ ਕਿ ਇਕੱਲੇ ਇਕੱਲੇ ਦਾ ਨਾਂ ਜਿਹੜਾ ਧਰੁਵ ਤਾਰਿਆਂ ਵਾਂਗੂ ਚਮਕਦਾ। ਔਰ ਇਹਨਾਂ ਦੀ ਟੀਮ ਦੇ ਵਿੱਚ ਕੰਮ ਕਰਨਾ ਹੀ ਮੇਰੇ ਵਾਸਤੇ ਬੜੀ ਵੱਡੀ ਗੱਲ ਸੀ। ਆ ਪ੍ਰਧਾਨਗੀ ਤੇ ਇਹਦੇ ਸ਼ਾਇਦ ਮੈਂ ਲਾਇਕ ਵੀ ਨਹੀਂ ਹਾਂ, ਤੇ ਮੈਂ ਤਾਂ ਹੀ ਕਦੇ ਕਦੇ ਕਹਿੰਦਾ ਹੁੰਦਾ ਕਿ ਮੈਂ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਹੀ ਆਪਾਂ ਇਹ ਗੱਲ ਅੱਗੇ ਤੋਰਨੀ ਆ, ਕਿਉਂਕਿ ਕੁਦਰਤ ਦਾ ਨਿਯਮ ਆ ਕਿ ਜਦੋਂ ਵੀ ਕੋਈ ਚੇਂਜ ਆਉਂਦੀ ਆ, ਨਵਿਆਉਣਤਾ ਆਉਂਦੀ ਆ, ਤੇ ਬਹੁਤ ਸਾਰੀਆਂ ਗੱਲਾਂ ਨਵੀਆਂ ਹੋ ਜਾਂਦੀਆਂ।
ਨਹੀਂ ਜੀ, ਨਹੀਂ।
ਔਰ ਇਹ ਕੁਦਰਤ ਦਾ ਅਸੂਲ ਹੀ ਆ ਕਿ ਚੇਂਜ ਜ਼ਰੂਰੀ ਆ। ਇਹ ਹਮੇਸ਼ਾ ਹੀ ਹੁੰਦੀ ਰਹੀ। ਇੱਥੇ ਟੀਚਰ ਕਲੱਬ ਦੇ ਵਿੱਚ ਬਹੁਤ ਸਾਰੇ ਮੇਰੇ ਤੋਂ ਪਹਿਲਾਂ ਵੀ ਕਈ ਪ੍ਰਧਾਨ ਆਏ ਔਰ ਉਹਨਾਂ ਨੇ ਵੱਖ-ਵੱਖ ਸਮੇਂ ਸਾਲ-ਸਾਲ ਵਾਸਤੇ ਵੀ ਕਈਆਂ ਕੰਮ ਕੀਤਾ, ਕਈਆਂ ਨੂੰ ਜ਼ਿਆਦਾ ਸਮਾਂ ਵੀ ਮਿਲਿਆ ਔਰ ਆਪਣੀ ਇੱਕ ਨਿਵੇਕਲੀ ਪਹਿਚਾਣ ਵੀ ਛੱਡ ਕੇ ਗਏ ਆ। ਔਰ ਉਹਨਾਂ ਦੇ ਵਿੱਚੋਂ ਕੋਈ ਵੀ ਇੱਕ ਮੈਂ ਇੱਦਾਂ ਦਾ ਨਹੀਂ ਵੇਖਿਆ ਜਿਹਦੇ ਉੱਤੇ ਕਿੰਤੂ ਪਰੰਤੂ ਕੀਤਾ ਜਾ ਸਕਦਾ ਹੋਵੇ। ਠੀਕ ਹੈ, ਸਰਦਾਰ ਮਨਜੀਤ ਸਿੰਘ ਵੀ ਅਟਾਰੀ ਤੋਂ ਜਦੋਂ ਪ੍ਰਧਾਨ ਬਣੇ ਸੀ, ਉਦੋਂ ਵੀ ਕੁਲਦੀਪ ਸ਼ਰਮਾ ਵੀ ਸਾਡੇ ਇਹ ਵੀ ਬਣੇ ਸੀ, ਜੇਤਰ ਸਾਹਿਬ ਵੀ ਮੇਰਾ ਖਿਆਲ ਬਣੇ, ਸੰਧੂ ਸਾਹਿਬ ਵੀ, ਔਰ ਸਾਰਿਆਂ ਦੀ ਵਾਰੀ ਆਈ ਇਹਦੇ ਵਿੱਚ।
ਵਾਰੀ ਆਈ ਸਰ।
ਔਰ ਆਪਣੀ ਆਪਣੀ ਵਾਰੀ ਦੇ ਵਿੱਚ ਮੈਂ ਉਦੋਂ ਦੇਖਦਾ ਰਿਹਾ ਕਿ ਇੱਕ ਨਿਵੇਕਲੀ ਪਹਿਚਾਣ ਜਿਹੜੀ ਉਹ ਬਣਾਈ ਹੈ। ਅੱਜ ਵੀ ਜੇ ਤੁਸੀਂ ਸਾਰਿਆਂ ਨੇ ਪਿਛਲੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸੀ ਮੈਨੂੰ ਪ੍ਰਧਾਨਗੀ ਦੇਣ ਦਾ, ਤੇ ਮੈਂ ਤਜਰਬਾ ਘੱਟ ਆ। ਜਥੇਬੰਦੀਆਂ ਬੇਸ਼ੱਕ ਬਹੁਤ ਆ, ਉੱਥੇ ਸਾਨੂੰ ਕਈ ਗੱਲਾਂ ਸਖਤ ਵੀ ਕਰਨ ਨੂੰ ਮਿਲਦੀਆਂ, ਕਈ ਵਾਰੀ ਉੱਚਾ ਨੀਵਾਂ ਵੀ ਬੋਲਣਾ ਪੈਂਦਾ ਸੀ। ਉੱਥੇ ਵਿਰੋਧਤਾ ਵੀ ਬੜੀ ਹੁੰਦੀ ਆ, ਵਿਰੋਧਤਾ ਦੇ ਵਿੱਚ ਵੀ ਵਿਕਾਸ ਹੁੰਦਾ। ਜਿੰਨੀ ਕਿਸੇ ਬੰਦੇ ਦੀ ਵਿਰੋਧਤਾ ਹੋਵੇ, ਕਈ ਵਾਰੀ ਉਹ ਵੀ ਉੱਪਰ ਲੈ ਕੇ ਚਲੀ ਜਾਂਦੀ। ਸੋ ਇਹਨਾਂ ਸਾਰੀਆਂ ਗੱਲਾਂ ਉਤਰਾਅ ਚੜ੍ਹਾਵਾਂ ਦੇ ਵਿੱਚੋਂ ਕਾਫੀ ਕੁਝ ਇਹਨਾਂ ਚੋਂ ਨਿਕਲੇ ਹੋਏ ਆ। ਸੋ ਮੈਨੂੰ ਖੁਸ਼ੀ ਅੱਜ ਜੇ ਤੁਸੀਂ ਮੌਕਾ ਦਿੱਤਾ ਕਿ ਪਿਛਲੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਆਪਾਂ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਆ ਕੁਛ ਅਹੁਦੇ ਜਿਹੜੇ ਉਹ ਅਨਾਉਂਸ ਕਰਨੇ ਆ ਕਿ ਜਿਹੜੇ ਆਪਣੀ ਕਮੇਟੀ ਆ ਉਹ ਬੜੇ ਵਧੀਆ ਤਰੀਕੇ ਨਾਲ ਚੱਲ ਸਕੇ। ਸੋ ਜਿੱਦਾਂ ਹੁਣ ਫੈਸਲਾ ਕੀਤਾ ਆਪਾਂ ਸਾਰਿਆਂ ਨੇ, ਜੋ ਸਰਬਸੰਮਤੀ ਨਾਲ ਕਰਨਾ, ਅਜੇ ਕੀਤਾ ਨਹੀਂ, ਮਤਲਬ ਕਰਨਾ ਕਿ ਇਹਦੇ ਵਿੱਚ ਸਾਰਿਆਂ ਦਾ ਹੀ ਜਿਹੜਾ ਮਾਣ ਸਨਮਾਨ ਕਾਇਮ ਰਵੇ ਔਰ ਜਿਹੜੇ ਸਾਡੇ ਤੋਂ ਵੱਡੇ ਆ ਉਹਨਾਂ ਦਾ ਉਹਨਾਂ ਦੀ ਸਾਨੂੰ ਜਿਹੜੀ ਸਿੱਖਿਆ ਉਹ ਲਗਾਤਾਰ ਮਿਲਦੀ ਰਹੇ, ਗਾਈਡਲਾਈਨ ਮਿਲਦੀ ਰਹੇ। ਇਹ ਨਹੀਂ ਕਿ ਅਸੀਂ ਕਿਤੇ ਆਪਣੀਆਂ ਹੀ ਮਾਰੀ ਜਾਈਏ, ਇੱਕ ਤੁਹਾਡੇ ਕੋਲ ਵੀ ਅਧਿਕਾਰ ਹੋਵੇ ਕਿ ਜੇ ਅਸੀਂ ਕੁਝ ਗਲਤ ਕਰਦੇ ਹਾਂ ਤੇ ਤੁਹਾਨੂੰ ਸਮਝਾਉਣ ਵਾਸਤੇ ਜਾਂ ਕਿੱਦਾਂ ਉਹਦੇ ਵਾਸਤੇ ਵੀ। ਸੋ ਜੇ ਆਪਾਂ ਉਹਨਾਂ ਉਸ ਕਮੇਟੀ ਦੀ ਗੱਲ ਕਰੀਏ ਤੇ ਜਿੱਦਾਂ ਹੁਣੇ ਗੱਲ ਹੋਈ ਸੀ ਕਿ ਸਾਡੇ ਵਿੱਚ ਉਸ ਕਮੇਟੀ ਦੇ ਵਿੱਚ ਜਿਹੜੇ ਸਾਡੇ ਸੂਝਵਾਨ ਆ, ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਬੇਸ਼ੱਕ ਅਸੀਂ ਭੱਜਣ ਨਹੀਂ ਦੇਣੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਉਹਨਾਂ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ ਆ, ਸਰਦਾਰ ਤਾਰਾ ਸਿੰਘ ਜੀ ਆ, ਰਮੇਸ਼ ਜੀ ਆ, ਕੌਸ਼ਲ ਜੀ ਆ, ਸਰਦਾਰ ਅਵਤਾਰ ਸਿੰਘ ਜੀ ਆ। ਇਹ ਸਾਡੇ ਕੁਲਵੰਤ ਰਾਏ ਅਰੋੜਾ ਜੀ, ਕੁਲਵੰਤ ਰਾਏ ਅਰੋੜਾ ਜੀ, ਇਹ ਸਾਰੇ ਸਾਡੇ ਸੀਨੀਅਰ ਮੈਂਬਰਾਂ ਦੇ ਵਿੱਚੋਂ ਆ। ਤੇ ਮੈਂ ਸਮਝਦਾ ਇੱਕ ਇੱਦਾਂ ਦਾ ਪੈਨਲ ਬਣਾ ਲਿਆ ਜਾਵੇ ਜਿਹਦੇ ਵਿੱਚ ਇੱਕ ਬੰਦਾ ਸਾਡਾ, ਇੱਕ ਜਾਂ ਦੋ ਬੰਦੇ ਸਰਪ੍ਰਸਤ ਦੇ ਤੌਰ ਤੇ ਔਰ ਬਾਕੀ ਸਾਡੇ ਚੀਫ ਐਡਵਾਈਜ਼ਰ, ਮੇਨ ਸਲਾਹਕਾਰ, ਇਹਨਾਂ ਨੂੰ ਸਾਰਿਆਂ ਨੂੰ ਰੱਖ ਲਿਆ ਜਾਵੇ ਤਾਂ ਕਿ ਇਹਨਾਂ ਦੀ ਗਾਈਡਲਾਈਨ ਦੇ ਨਾਲ ਜਿਹੜੀ ਅਗਲੀ ਕਮੇਟੀ ਉਹ ਚੱਲੇ। ਠੀਕ ਹੈ, ਇਹ ਪਾਸ ਆ ਪਹਿਲਾਂ ਜੀ, ਇਹ ਸਾਡੇ
ਵਧੀਆ ਵਧੀਆ ਗੱਲ।
ਹਾਂਜੀ, ਚੱਲਣ ਵਾਲਾ ਅਹੁਦਾ ਹੁੰਦਾ ਵਾ ਕਿ ਉਹਨੇ ਹੀ ਸਾਰੀ ਕਾਰਵਾਈ ਕਰਨੀ ਹੁੰਦੀ ਹੈ। ਸੋ ਉਹਦੇ ਵਿੱਚ ਜੇ ਮੈਂ ਇਹਨਾਂ ਦਾ ਨਾਂ ਲਵਾਂ ਸਰਦਾਰ ਜਸਵੰਤ ਸਿੰਘ ਜੇਠਰ ਹੋਣਾ ਦਾ, ਤੇ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਯਾਰ,
ਵਧਾਈਆਂ ਜੀ, ਵਧਾਈਆਂ, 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 ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਔਰ ਮੈਂ ਹਾਂਜੀ ਪੁੱਛ ਪੁੱਛ ਕੇ, ਔਰ ਮੈਂ ਇਹ ਵੀ ਚਾਹੁੰਦਾ ਵਾਂ ਕਿ ਆਪਣੇ ਸਾਰੇ ਮੈਂਬਰ ਜਿਹੜੇ ਆ ਉਹ ਕਿਸੇ ਨਾ ਕਿਸੇ ਆਹਰੇ ਲੱਗੇ ਰਹਿਣ।
ਨੇਕੀ ਤੇ ਪੁੱਛ ਪੁੱਛ ਕੇ, ਨੇਕੀ ਤੇ ਪੁੱਛ ਪੁੱਛ।
ਜੀ ਜੇ ਜੇ ਕਰਨਾ ਤੇ ਮੈਂ ਅਰੋੜਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਥੋੜਾ ਜਿਹਾ ਇਹਨਾਂ ਦੇ ਨਾਲ ਅੱਗੇ
ਆਹ ਜੀ ਹਾਂ, ਵੈਰੀ ਗੁੱਡ।
ਆ ਗਈ ਗੱਲ,
ਚੁੱਲ੍ਹੇ ਵੀ ਰਹਿਣ।
ਸਹੀ ਚੋਣ ਆ ਰਹੀ ਹੈ, ਸਹੀ ਚੋਣ ਆ ਰਹੀ ਹੈ।
ਆ ਗਈ ਸਹੀ ਚੋਣ ਤੇ ਕੀਤੀ ਟਿਕਾਣੇ ਆ ਗਈ ਗੱਲ।
ਹਾਂਜੀ ਹਾਂ, ਉਹਦੇ ਵਿੱਚ ਮੈਂ ਇਹ ਬੇਨਤੀ ਕਰਾਂਗਾ ਬਾਅਦ ਦੇ ਵਿੱਚ ਸਾਡੇ ਕੁਲਦੀਪ ਸ਼ਰਮਾ ਜੀ ਸਾਡੇ ਬਹੁਤ ਸੀਨੀਅਰ ਆ ਔਰ ਇਹ ਪ੍ਰਧਾਨ ਵੀ ਰਹਿ ਚੁੱਕੇ ਆ। ਇਹ ਮੈਂ ਕਹਾਂਗਾ ਕਿ ਕਿਸੇ ਵੇਲੇ ਮੈਨੂੰ ਕੰਮ ਹੋਵੇ ਜਾਂ ਮੈਂ ਨਾ ਆ ਸਕਦਾ ਵਾਂ ਤੇ ਸੀਨੀਅਰ ਮੀਤ ਪ੍ਰਧਾਨ ਦੇ ਤੌਰ ਤੇ ਕੁਲਦੀਪ
ਵੈਰੀ ਗੁੱਡ।
ਵਧੀਆ ਵਧੀਆ, ਇਹ ਤਾਂ
ਵਾਹ ਜੀ ਵਾਹ,
ਨਾਲ ਨਾਲ
ਪਾਈਦਾ
ਬਹੁਤ ਵਧੀਆ।
ਇਹ ਸਾਰਾ ਤੁਹਾਂ ਹੀ ਦੱਸਿਆ।
ਇੰਨਾ ਤਰੀਕਾ ਵਾਰਦਾਤ
ਇਹ ਸੰਧੂ ਸਾਹਿਬ ਤੁਹਾਡੀ ਮਿਹਰਬਾਨੀ ਹੈ, ਕਿਉਂਕਿ ਆਪਾਂ ਸਾਰੇ ਜਾਣਾ ਰਲ ਮਿਲ ਕੇ ਕੰਮ ਕਰਨਾ।
ਹਾਂ, ਸ਼ੇਅਰ ਸ਼ੇਅਰ ਕਰਨੀ।
ਜੋ ਸੋਚਿਆ ਭਾਜੀ ਕਰਮ ਸਿੰਘ ਬੜੇ ਇਮਾਨਦਾਰ, ਨੇਕ ਤੇ ਵਧੀਆ ਬੰਦੇ ਆ।
ਹਾਂ,
ਅੱਗੇ ਇਸ ਗੱਲ ਇਹੀ ਆ,
ਮੈਂ ਪਹਿਲੇ ਦਿਨ ਆਇਆ ਤੁਹਾਡੇ
ਇਹਨਾਂ ਇਹਨਾਂ ਨੂੰ ਮੈਂ ਪਹਿਲੀ ਵਾਰੀ ਆਇਆ, ਮੈਂ ਬੋਲਣਾ ਨਹੀਂ, ਪਹਿਲਾਂ ਮੈਂ ਉਹਨਾਂ ਨੂੰ ਕਹਿ ਦਿੱਤਾ।
ਬੋਲਣਾ ਨਹੀਂ ਇੱਥੇ।
ਸੋ
ਅੱਛਾ, ਕਰਮ ਸਿੰਘ ਮੈਂ ਸੁਣਿਆ ਨਹੀਂ, ਕੀ ਕਿਹਾ ਉਹਨਾਂ ਨੇ?
ਸਰਦਾਰ ਕਰਮ ਸਿੰਘ ਕੈਸ਼ੀਅਰ, ਵਿੱਤ ਸਕੱਤਰ।
ਹੈ ਕੈਸ਼, ਵੈਰੀ ਗੁੱਡ, ਨਾਲ ਇਹ ਆ ਗਏ, ਬਹੁਤ ਸੋਹਣਾ।
ਹਾਂਜੀ ਹਾਂਜੀ, M S C
M S C math.
ਇਹ ਜੋੜੇ ਤੇ ਬੜੇ ਕਿੱਥੋਂ ਜੋੜੇ ਬਣਾਏ?
ਮੈਂ। ਔਰ ਕਿਸੇ ਸੰਸਥਾ ਨੂੰ ਚਲਾਉਣ ਵਾਸਤੇ ਨਾ ਪ੍ਰੈਸ ਦਾ ਹੋਣਾ ਬੜਾ ਜ਼ਰੂਰੀ ਹੈ। ਅੱਗੇ ਆਪਾਂ ਥੋੜ੍ਹਾ ਜਿਹਾ ਪ੍ਰੈਸ ਦੇ ਉੱਤੋਂ ਵੀ ਆਪਾਂ ਨੂੰ ਥੋੜ੍ਹਾ ਜਿਹਾ ਹੋਇਆ ਕਿ ਜੇਕਰ ਆਪਣਾ ਪ੍ਰੈਸ ਨਹੀਂ ਹੁੰਦੀ
ਹਾਂ ਹਾਂ ਹਾਂ
ਹਾਂ, ਨਹੀਂ, ਬਹੁਤ
ਚੰਗੀ
ਸੰਸਥਾ ਦੇ ਵਿੱਚ, ਜੇਕਰ
ਜ਼ਰੂਰੀ ਹੈ।
ਚੰਗੀ ਤਰ੍ਹਾਂ ਪ੍ਰੈਸ ਨਹੀਂ ਹੁੰਦੀ।
ਨਾਮ ਨਹੀਂ ਜਾਂਦਾ,
ਹਾਂ ਹਾਂ
ਬਿਲਕੁਲ।
ਤੇ ਮੇਰਾ ਨਹੀਂ ਖਿਆਲ ਕੋਈ ਆਪਾਂ ਜਿਹੜਾ ਵੀ ਕੰਮ ਕਰਦੇ ਆ ਉਹਦੀ ਜਿਹੜੀ ਬਣਤਰ ਆ, ਉਹ ਜਿਹੜੀ ਖਬਰ ਲੱਗਣੀ ਚਾਹੀਦੀ ਆ।
ਨਹੀਂ, ਖਬਰ ਲੱਗਣੀ ਚਾਹੀਦੀ ਹੈ।
ਔਰ ਉਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਹੋਣਾ ਤੋਂ ਬਿਹਤਰ ਕੋਈ ਨਹੀਂ ਹੈ।
ਹਾਂ।
ਹਾਂ ਹਾਂ
ਇਹ ਸਾਡੇ ਸ਼ਹਿਰ ਹੀਰੇ ਆ ਔਰ ਇਸੇ ਕਰਕੇ ਕਿਉਂਕਿ ਇਹਨਾਂ ਦੀ ਜਿਹੜੀ ਸ਼ਖਸੀਅਤ ਆ, ਇਹਨਾਂ ਦੀ ਜਿਹੜੀ ਵਾਕਫੀਅਤ ਆ, ਇਹਨਾਂ ਦੇ ਜਿਹੜੇ ਕੰਮ ਕਰਨ ਦਾ ਤਰੀਕਾ, ਉਹ ਸਾਡੇ ਸਾਰਿਆਂ ਨੂੰ ਅਲੱਗ ਆ ਔਰ
Thank thank you sir.
ਅਲੱਗ ਆ ਤੇ ਵਧੀਆ ਹੈ, ਅਲੱਗ ਆ, ਵਧੀਆ।
ਜਿੰਨੀ ਸਮਰਪਿਤ ਭਾਵਨਾ ਨਾਲ ਸਾਰੇ ਇਹ ਕਰ ਸਕਦੇ ਆ। ਸੋ ਜਿਹੜੇ ਸਹਾਇਕ ਪ੍ਰੈਸ ਸਕੱਤਰ ਆ, ਉਹ ਉਹ ਸਰਦਾਰ ਹਰਜੀਤ ਸਿੰਘ ਸੰਧੂ ਜੀ ਹੋਣਗੇ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਇੱਕ ਦੋ ਵਾਰੀ
ਸੰਧੂ ਸਾਹਿਬ, ਕਹਾਣੀ ਬੋਲਣਾ ਹੁਣ।
ਔਰ ਇਹਨਾਂ ਨਵੇਂ ਮੈਂਬਰਾਂ ਦੀ ਆਪਾਂ ਜਦੋਂ ਗੱਲ ਕੀਤੀ ਸੀ ਤੇ ਉਹਨਾਂ ਦੇ ਵਿੱਚ ਪਿਛਲੀ ਮੀਟਿੰਗ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਜੀ ਤੇ ਕਰਮ ਸਿੰਘ ਹੋਣਾਂ ਨੂੰ ਸਾਰਿਆਂ ਨੇ ਪ੍ਰਵਾਨਗੀ ਦਿੱਤੀ ਸੀ ਕਿ ਇਹਨਾਂ ਨੂੰ ਆਪਾਂ ਅਗਲੀ ਮੀਟਿੰਗ ਦੇ ਵਿੱਚ ਲੈ ਕੇ ਆਵਾਂਗੇ ਔਰ ਇਹਨਾਂ ਨੂੰ ਨਾਲ ਰੱਖਾਂਗੇ ਪੂਰੀ ਟੀਮ ਦੇ ਵਿੱਚ। ਜਿੱਦਾਂ ਆਪਣੀ ਸਾਰੀ ਸੀਨੀਅਰ ਕਮੇਟੀ ਜਿਹੜੀ ਆ, ਉਹ ਸਾਡੇ ਮਾਰਗਦਰਸ਼ਕ ਮੰਡਲ ਦੇ ਵਿੱਚ ਆ ਕਿ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਸਲਾਹ ਕੀਤੀ ਜਾਊਗੀ। ਕੋਈ ਇਦਾਂ ਦਾ ਨਹੀਂ ਹੋਊਗਾ ਕਿ ਪ੍ਰਧਾਨ ਜਾਂ ਜਨਰਲ ਸਕੱਤਰ ਜਾਂ ਹੋਰ ਕੋਈ ਇੱਕ ਦੂਜੇ ਤੋਂ ਬਾਹਰ ਜਾਊਗਾ। ਇਹਦੀ ਢੰਗ ਤਰੀਕਾ ਹੀ ਇਦਾਂ ਦਾ ਵਰਤਿਆ ਵੀ ਹਰ ਬੰਦਾ ਹਰ ਬੰਦਾ ਪ੍ਰਧਾਨ ਆ, ਪੁੱਛ ਕੇ ਕੰਮ ਕਰੇ ਆਰਾਮ ਨਾਲ। ਆਪਣਾ ਇਹ ਇੱਕ ਇਹ ਇੱਕ ਸੰਸਥਾ ਵਾਂਗ ਵੀ ਤੇ ਇੱਕ ਪਰਿਵਾਰ ਵਾਂਗ ਵੀ ਚੱਲੇ, ਚੰਗਾ ਤਾਂ ਲੱਗਦਾ।
ਹਾਂ, ਬਸ ਬਸ ਬਸ।
ਔਰ ਜਿੱਥੇ ਪਰਿਵਾਰ ਦੇ ਵਿੱਚ ਪਿਆਰ ਹੋਵੇ, ਤਰੱਕੀ ਵੀ ਉੱਥੇ ਹੀ ਹੁੰਦੀ ਆ। ਸਾਡੇ ਸਕੂਲ ਤੋਂ ਹਾਂਜੀ ਨਹੀਂ ਹੈਗੀ।
ਆਉਣ ਚ ਉਹਨਾਂ ਨੂੰ ਨਾ ਕੋਈ ਪ੍ਰੋਬਲਮ ਹੋਵੇ। ਹਾਂ।
ਉਹਨਾਂ ਨੂੰ ਪੁੱਛ ਲਿਆ ਵੀ ਜੇ ਸਾਡੀ ਕਮੇਟੀ ਮੰਨੂਗੀ ਤੇ ਅਸੀਂ ਇਹ ਕਿਹਾ ਵੀ ਤੁਹਾਨੂੰ ਅਸੀਂ ਲਵਾਂਗੇ, ਉੱਥੇ ਮਤੇ ਹੀ ਤੁਹਾਡਾ ਨਾਂ ਰੱਖਾਂਗੇ, ਜੇ ਸਾਰੇ ਜਾਣੇ ਸਹਿਮਤੀ ਦੇਣਗੇ ਤੇ ਫਿਰ ਤੁਹਾਨੂੰ ਸ਼ਾਮਲ ਕੀਤਾ ਜਾਊ। ਇਹ ਉਹਨਾਂ ਨਾਲ ਬਕਾਇਦਾ ਗੱਲ ਹੋਈ ਆ। ਅਸੀਂ ਇਹ ਨਹੀਂ ਕਿਹਾ ਕਿ ਤੁਹਾਨੂੰ ਅਸੀਂ ਕਮੇਟੀ ਸ਼ਾਮਲ ਕਰ ਹੀ ਲਵਾਂਗੇ।
ਹੂੰ ਹੂੰ।
ਇਹ ਤਦ ਹੀ ਸਹਿਮਤੀ ਉਹਨਾਂ ਹੋਣੀ। ਤੇ ਜਸਵੰਤ ਸਿੰਘ ਜੇਠਰ ਹੋਣੀ ਸਾਡੇ 'ਚ ਇੱਕ ਲੇਖਕ ਦੇ ਤੌਰ ਤੇ ਵੀ ਜਾਣੇ ਜਾਂਦੇ। ਇਹਨਾਂ ਦੇ ਵਿੱਚ ਮੈਂ ਮੈਂ ਪੜ੍ਹਦਾ ਵੀ ਆ ਅਖਬਾਰ ਦੇ ਵਿੱਚ ਵੀ ਔਰ ਕੈਨੇਡਾ ਦੇ ਵਿੱਚ ਵੀ ਤੁਹਾਡੀਆਂ ਲਗਾਤਾਰ ਮੈਂ ਫੇਸਬੁੱਕ ਨਾਲ ਜੁੜਿਆ, ਉੱਥੇ ਕੋਈ ਗਾਣੇ ਦਾ, ਕੋਈ ਸਿੰਗਰ ਦਾ ਪ੍ਰੋਗਰਾਮ ਹੋਵੇ ਤੇ ਤੁਹਾਡੀ ਲਿਖਤ ਵੀ ਆਉਂਦੀ ਆ ਗਾਣੇ, ਜਿੱਦਾਂ ਸਾਡੇ ਸੰਧੂ ਸਾਹਿਬ ਮਿੰਨੀ ਕਹਾਣੀਆਂ ਦੇ ਵਿੱਚ। ਸੋ ਸਾਰੇ ਹੀ ਆਪੋ ਆਪਣੀ ਥਾਂ ਤੇ ਜਿਹੜਾ ਉਹ ਮੁਕਾਮ ਰੱਖਦੇ ਆ। ਉੱਦਾਂ ਧਰਮਿੰਦਰ ਭਾਜੀ ਵੀ ਇਦਾਂ ਦੇ ਮੰਚ ਰੱਖਦੇ ਆ, ਉਹ ਵੀ ਉਹ ਵੀ ਸਾਹਿਤਕ ਸਰਗਰਮੀਆਂ ਦੇ ਵਿੱਚ ਰੱਖਦੇ। ਅਸੀਂ ਤਾਂ ਇਦਾਂ ਦੇ ਬੰਦੇ ਸ਼ਾਮਲ ਕਰਨੇ ਆ ਕਿ ਹਰ ਬੰਦਾ ਆਪਣੀ ਆਪਣੀ ਜਿਹੜੀ ਪਰਫਾਰਮੈਂਸ ਆ, ਉਹ ਵਧੀਆ ਤਰੀਕੇ ਦੇ ਨਾਲ ਦੇਵੇ। ਸੋ ਇੰਨੀਆਂ ਕੁ ਗੱਲਾਂ ਮੇਰੇ ਮਨ ਦੇ ਵਿੱਚ ਸੀ ਔਰ ਜੇ ਤੁਹਾਡੇ ਸਾਰਿਆਂ ਦੀ ਸਹਿਮਤੀ ਹੋਵੇ ਤੇ ਤੁਸੀਂ ਇਹਨਾਂ ਨੂੰ ਪ੍ਰਵਾਨਗੀ ਦੇ ਸਕਦੇ ਹੋ। ਕਿਸੇ ਦੇ ਕਿੰਤੂ ਪਰੰਤੂ ਆ ਤੇ ਉਹ ਆਪਾਂ ਬੈਠ ਕੇ ਉੱਤੇ ਵਿਚਾਰ ਕੀਤੀ ਜਾ ਸਕਦੀ ਹੈ। ਵਿਚਾਰ ਕਰਕੇ ਉਹਨੂੰ ਵਿਚਾਰਿਆ, ਪਹਿਲਾਂ ਵਿਚਾਰਿਆ ਜਾ ਸਕਦਾ, ਫਿਰ ਉਹ ਕਰਨਾ ਜਾਂ ਨਹੀਂ ਕਰਨਾ। ਇਹ ਕਿਉਂਕਿ ਮੇਰਾ ਇੱਕ ਮਤੇ ਦੇ ਵਿੱਚ ਕਹਿਣ ਤੋਂ ਭਾਵ ਆ, ਮੇਰੀ ਇੱਕ ਪ੍ਰਪੋਜ਼ਲ ਆ, ਠੀਕ ਆ, ਉਹਨੂੰ ਪਾਸ ਕਰਨਾ ਨਾ ਕਰਨਾ ਉਹ ਆਪਣੇ ਸਾਰਿਆਂ ਦੇ ਵੱਸ ਆ। ਸੋ ਇੰਨੇ ਕੁ ਨਾਮ ਹੈ, ਜੇ ਤੁਹਾਡੇ ਸਾਰਿਆਂ ਦੀ ਇਹ ਤੇ ਸਹਿਮਤੀ ਹੋਵੇ ਜੇ ਰਾਏ।
ਰਾਏ ਲੈ ਲਓ, ਰਾਏ ਲੈ ਲਓ ਸਾਰਿਆਂ
ਹਾਂ ਬਿਲਕੁਲ, ਹਾਂ, ਇਕੱਲੇ ਇਕੱਲੇ ਕਰ
ਇਹਨੂੰ ਕੋਈ ਕਿਸੇ ਨੇ ਕਮੈਂਟ ਕਰਨਾ ਹੋਵੇ ਤਾਂ ਕਰ ਲੈ, ਤੇ ਨਹੀਂ ਤੇ
ਨਵੇਂ ਮੈਂਬਰਾਂ ਲਈ ਸਹਿ- ਮੇਰੇ ਵੱਲੋਂ ਸਹਿਮਤੀ ਹੈ ਜੀ। ਓਮ ਪ੍ਰਕਾਸ਼ ਜੀ ਨੂੰ ਸਾਰੇ ਜਾਣਦੇ ਆ।
ਹਾਂਜੀ, ਸਹਿਮਤੀ ਹੈ ਜੀ।
ਹਾਂਜੀ ਹਾਂਜੀ। ਅੱਛਾ, ਕਸ਼ਿਸ਼ ਦੇ ਬਾਰੇ ਪ੍ਰਬੰਧਕ ਸਾਡਾ ਵਿਸ਼ੇਸ਼, ਸਾਡਾ ਛੋਟਾ ਵੀਰ।
ਹਾਂ, ਉਹਨਾਂ ਦਾ ਇਹ ਪ੍ਰਬੰਧਕ ਦੇ ਤੌਰ ਤੇ ਰਹਿਣਗੇ।
ਹਾਂ ਹਾਂ, ਇਹ ਪ੍ਰਬੰਧਕੀ ਦਾ, ਇਹ ਸਾਡੇ ਨਾਲ
ਠੀਕ ਆ ਜੀ।
ਠੀਕ ਹੈ, ਠੀਕ ਹੈ।
ਕਿਉਂਕਿ ਮੇਨ ਪ੍ਰਬੰਧ।
ਇਹ ਮੈਂ ਥੋੜੀ ਇੱਕ ਬੇਨਤੀ ਕਰ ਸਕਦਾ, ਜਿਹੜਾ ਵਿਜ਼ਨ ਤੁਹਾਂ ਦਿੱਤਾ ਹੈ ਨਾ, ਮੇਰਾ ਖਿਆਲ ਮੈਂ ਸੁਣ ਕੇ ਤੇ ਬਾਗੋ ਬਾਗ ਜਿਹਨੂੰ ਕਹੀਦਾ ਨਾ ਉਹ ਹੋਇਆ। ਮੇਰੀ ਰੀਝ ਬੜੇ ਚਿਰ ਦੀ ਇਹ ਹੈਗੀ ਸੀ, ਮੈਂ ਕੁਲਵੰਤ ਰਾਏ ਹੁਣਾਂ ਨਾਲ ਡਿਸਕਸ ਕਰਦਾ ਸੀ ਵੀ ਆਈਦਾ ਹੈ ਨਾ, ਤੇ ਥੋੜੀ ਜਿਹੀ ਸੰਗ ਜੀ ਆਉਂਦੀ ਹੈ ਵੀ ਤੁਸੀਂ ਕਲੱਬ ਤੇ ਬਣੇ, ਪਹਿਲੇ ਵਾਲੇ ਕੰਮ ਕਿਉਂ ਨਹੀਂ ਕਰਦੇ ਜੇ ਕਰਾਉਂਦੇ, ਠੀਕ ਹੈ। ਤੇ ਮੈਨੂੰ ਥੋੜਾ ਜਿਹਾ ਅੰਦਰੋਂ ਮਹਿਸੂਸ ਹੁੰਦਾ ਸੀ ਤੇ ਮੈਂ ਇਹਨਾਂ ਨਾਲ ਕਈ ਵਾਰ ਡਿਸਕਸ ਕੀਤਾ ਸੀ ਵੀ ਆਪਾਂ ਹੁਣ ਨਵੀਂ ਜਿਹੜੀ ਜਨਰੇਸ਼ਨ ਆ ਉਹਨਾਂ ਦੇ ਮੋਢਿਆਂ ਤੇ ਭਾਰ ਇਹ ਪਾਈਏ, ਅਸੀਂ ਇਹਨਾਂ ਨੂੰ ਗਾਈਡ ਕਰੀਏ ਨਾਲ ਪੂਰੀ ਜਿੰਨੀ ਸਾਡੀ ਸਮਰੱਥਾ ਆ ਅਸੀਂ ਹਰ ਤਰੀਕੇ ਨਾਲ ਇਹਨਾਂ ਦੇ ਨਾਲ ਕਰੀਏ। ਫਿਰ ਉਸੇ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਉਹ ਕਲੱਬ ਦਾ ਉਹ ਰੂਪ ਫਿਰ ਲਿਆਈਏ, ਜੇ ਤੁਸੀਂ ਕਿਤੇ ਉਹ ਰੂਪ ਲਿਆ ਕੇ ਸਾਨੂੰ ਵਿਖਾ ਦਿਓ, ਤੁਸੀਂ ਆਉਣਾ ਤੇ ਅਸੀਂ ਨਹੀਂ, ਮਤਲਬ ਤੁਸੀਂ ਤਾਂ ਮਤਲਬ ਜਿਹੜੇ ਆਰਗੇਨਾਈਜ਼ਰ ਆ ਉਹ ਰੂਪ ਵਿਖਾ ਦਿਓ ਤੇ ਮੇਰਾ ਖਿਆਲ ਅਸੀਂ ਜਦੋਂ ਜਾਵਾਂਗੇ ਸਾਡੇ ਆਖਰੀ ਸਾਹ ਨਿਕਲਣਗੇ ਨਾ ਸਾਡਾ ਬੜੇ ਆਰਾਮ ਨਾਲ ਜਾਵਾਂਗੇ।
ਨਹੀਂ, ਆਪਾਂ ਸਾਰੇ
ਇਹ ਸਾਡੀ ਇਹ ਇੱਛਾ ਹੈ। ਇਸ ਕਰਕੇ ਤੁਸੀਂ ਤਗੜੇ ਹੋ, ਤਗੜੇ ਹੋਵੋਗੇ ਤੇ ਤੁਹਾਡੇ ਨਾਲ ਸਾਰੇ ਕੋਆਪਰੇਟ। ਇੱਕ ਗੱਲ, ਇੱਕ ਬੇਨਤੀ ਹੋਰ ਮੈਂ ਕਰਨੀ ਹੈ ਕਿ ਸਾਡੀ ਕਲੱਬ ਦੇ ਵਿੱਚ ਜਿਹੜਾ ਮੇਨ ਮੋਟਿਵ ਹੁੰਦਾ ਸੀ, ਜਿਹੜਾ ਮੇਨ ਆਸ਼ਾ ਹੁੰਦਾ ਸੀ, ਉਹ ਹੁੰਦਾ ਵੀ ਰਾਜਨੀਤੀ ਅਸੀਂ ਡਿਸਕਸ ਇੱਥੇ ਨਹੀਂ ਕਰਨੀ।
ਹਾਂ,
ਰਾਜਨੀਤੀ ਕਿਉਂਕਿ ਵਿਚਾਰ ਵੱਖਰੇ ਵੱਖਰੇ ਹੋ ਸਕਦੇ, ਜਦੋਂ ਕੋਈ ਸੰਸਥਾ ਦੇ ਵਿੱਚ ਰਾਜਨੀਤੀ ਆਉਂਦੀ ਹੈ ਨਾ, ਉਹਦੇ ਵਿੱਚ ਬਦੋ ਬਦੀ ਤਫਰਕਾਤ ਆ ਜਾਂਦੇ ਆ। ਤੋ ਇਹ ਆਪਾਂ ਇੱਥੋਂ ਵੀ ਆਪਾਂ ਜਿਹੜਾ ਆ ਅਵਾਇਡ ਕਰਨਾ ਹੈ।
ਠੀਕ।
ਹਾਂ, ਆਪਣੇ ਚਲੋ ਵਿਚਾਰ ਤੇ ਜਨਰਲ ਕੋਈ ਕਰਨੇ ਤੇ ਕਰ ਲਈਏ, ਬਹਿਸ ਜਦੋਂ ਆਵਾਂਗੇ ਨਾ ਉਦੋਂ ਫਿਰ ਇਹ ਟਕਰਾਅ ਆਉਂਦਾ ਹੈ। ਇਹ ਰਾਜਨੀਤੀ ਨੂੰ ਪਰੇ ਰੱਖ ਕੇ ਸੋਸ਼ਲ ਜਿਹੜੀ ਸਾਡੀ ਜੋ ਸਾਡਾ ਏਮ ਆ ਵੀ ਅਸੀਂ ਜਿਹੜਾ ਆ ਵੀ ਸੁਸਾਇਟੀ ਦੇ ਵਿੱਚ ਆਪਾਂ ਕੁਝ ਦੇਣਾ ਆ, ਜਾਂ ਸਾਡੀ ਜਿਹੜੀ ਟੀਚਰ ਕਮਿਊਨਿਟੀ ਆ ਉਹਨੂੰ ਆਹ ਕੁਝ ਦੇਣਾ ਆ, ਉਹਨਾਂ ਨੂੰ ਅਸੀਂ ਹਾਈਲਾਈਟ ਕਰਦੇ ਜਿਸ ਤਰ੍ਹਾਂ ਅੱਗੇ ਕਰਦੇ ਆ, ਚੰਗੇ ਸਾਡੇ ਫੀਲਡ ਦੇ ਵਿੱਚ ਹੈਗੇ ਆ ਤੇ ਉਹਨਾਂ ਨੂੰ ਹਾਈਲਾਈਟ ਕਰੀਏ, ਫਿਰ ਡਿਪਾਰਟਮੈਂਟ ਸਾਨੂੰ ਉਹਨੂੰ ਚੁੱਕੇ, ਜੇ ਹਾਈਲਾਈਟ ਕਰਾਂਗੇ ਤਾਂ ਆਪੇ ਚੁੱਕੇਗਾ ਉਹ। ਤੋ ਇਸ ਕਰਕੇ ਬਹੁਤ ਚੰਗੀ ਗੱਲ ਹੈ, ਮੈਨੂੰ ਬਹੁਤ ਅੱਜ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਪਰਮਾਤਮਾ ਕਰੇ ਸਾਡੀ ਇਸ ਤਰ੍ਹਾਂ ਹੀ ਸੰਸਥਾ ਜਿਹੜੀ ਆ ਇਹ ਦੋਨ ਦੋਣੀ ਤੇ ਰਾਤ ਚੌਗੁਣੀ ਕਰਦੀ ਰਹੇ।
ਮੈਂਬਰਾਂ ਦੀ ਪ੍ਰਵਾਨਗੀ।
ਧੰਨਵਾਦ।
ਸਰਦਾਰ ਸਾਹਿਬਾਨ ਤੇ ਪਿਆਰੇ ਮੈਂਬਰੋ, ਮੈਨੂੰ ਤੁਸੀਂ ਜਿਹੜਾ ਮੌਕਾ ਦਿੱਤਾ ਜਨਰਲ ਸਕੱਤਰ ਬਣਨ ਦਾ, ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨੂੰ ਨਿਭਾ ਸਕਾਂ। ਧੰਨਵਾਦ ਸਾਰਿਆਂ ਦਾ।
ਛੇਹਰਟਾ teacher club ਦੇ ਸਤਿਕਾਰਤ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ, ਸਾਡੀ ਸੰਸਥਾ, ਇਸ ਸੰਸਥਾ ਦੇ ਚਲਾਉਣ ਵਾਲੇ ਇਸ ਵੇਲੇ ਸਰਪ੍ਰਸਤ ਸਾਰੇ ਮੈਂਬਰ ਸਾਹਿਬਾਨ, ਮੈਨੂੰ ਜ਼ਿੰਮੇਵਾਰੀ ਜਿਹੜੀ ਪ੍ਰੈਸ ਤੇ ਮੀਡੀਆ ਦੀ ਦਿੱਤੀ ਗਈ ਆ, ਸੋ ਕੋਸ਼ਿਸ਼ ਕਰਾਂਗੇ। ਵੈਸੇ ਤੇ ਇਸ ਕੰਮ ਇਹ ਮੈਨੂੰ ਕੋਈ ਜ਼ਿਆਦਾ ਔਖਾ ਕੰਮ ਨਹੀਂ ਲੱਗਦਾ ਕਿਉਂਕਿ ਮੇਰਾ ਸ਼ੌਂਕ ਹੈ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਵੀ ਆਪਾਂ ਜੋ ਵੀ ਐਕਟੀਵਿਟੀ ਕਰਨੀ ਆ, ਜਿਸ ਤਰ੍ਹਾਂ ਕਿ ਸਰ ਉਹਨਾਂ ਗੱਲ ਕੀਤੀ ਕਿ ਬਹੁਤ ਸਾਰੇ ਕੰਮ ਜਿਹੜੇ ਸੰਸਥਾ ਪਹਿਲਾਂ ਕਰਦੀ ਸੀ, ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ, ਸਰਪ੍ਰਸਤ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਐਕਟੀਵਿਟੀ ਬੇਸਡ ਕੰਮ ਜ਼ਰੂਰ ਹੋਵੇ। ਸਿਰਫ ਇਹ ਨਾ ਹੋਵੇ ਵੀ ਆਪਾਂ ਆ ਕੇ ਗੱਲਾਂ ਕਰ ਲਈਆਂ, ਖਾ ਲਿਆ ਤੇ ਘਰ ਨੂੰ ਚਲੇ ਗਏ। ਸੋ ਕੁਛ ਨਾ ਕੁਛ ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਸਾਡੇ ਮੈਂਬਰ ਸਾਹਿਬਾਨ ਆ ਉਹ ਜੁੜੇ ਰਹਿਣਗੇ। ਜਿਸ ਜਿਸ ਵੀ ਸੰਸਥਾ ਦੇ ਵਿੱਚ ਐਕਟੀਵਿਟੀ ਗਤੀਵਿਧੀ ਖਤਮ ਹੋ ਜਾਂਦੀ ਹੈ, ਸਕੂਲ ਦੇ ਵਿੱਚ ਗਤੀਵਿਧੀ ਖਤਮ ਹੋ ਜਾਂਦੀ ਹੈ, ਉਹ ਸਥਿਰ ਹੋ ਜਾਂਦੀ ਹੈ, ਅੱਗੇ ਨਹੀਂ ਵੱਧਦੀ। ਸੋ ਮੇਰੀ ਬੇਨਤੀ ਹੈ ਕਿ ਸੋਸ਼ਲ ਵਰਕ, ਸਮਾਜ ਭਲਾਈ ਦੇ ਕੋਈ ਕੰਮ, ਜਿਸ ਤਰ੍ਹਾਂ ਅੱਗੇ ਟਰੀ ਪਲਾਂਟੇਸ਼ਨ ਵੀ ਆਪਾਂ ਕਰਦੇ ਰਹੇ, ਸਾਡੇ ਸਕੂਲ 'ਚ ਵੀ ਕੀਤੀ, ਉਦੋਂ ਮੈਂ ਮੈਂਬਰ ਨਹੀਂ ਹੁੰਦਾ ਸੰਸਥਾ ਦਾ। ਇਸ ਤਰ੍ਹਾਂ ਦੇ ਕੰਮ ਜਿਹੜੇ ਕਿ ਆਪਾਂ ਨਾਲ ਨਾਲ ਛੋਟੇ ਛੋਟੇ ਕੰਮ ਕਰਾਂਗੇ ਤਾਂ ਉਹਦੇ ਨਾਲ ਇੱਕ ਮੈਨੂੰ ਵੀ ਫਾਇਦਾ ਹੋਏਗਾ, ਕਿਉਂਕਿ ਮੀਡੀਆ ਮੇਰੇ ਕੋਲ, ਪ੍ਰੈਸ ਮੇਰੇ ਕੋਲ, ਮੈਨੂੰ ਵੀ ਉਹ ਖਬਰ ਚਾਹੀਦੀ ਹੋਏਗੀ। ਸੋ ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ ਨੂੰ ਤੇ ਸਾਰੇ ਸਰਪ੍ਰਸਤਾਂ ਨੂੰ ਕਿ ਜ਼ਰੂਰ ਨਾਲ ਐਕਟੀਵਿਟੀ ਜ਼ਰੂਰ ਕਰਵਾਈ ਜਾਏ ਕੋਈ ਨਾ ਕੋਈ। ਬਾਕੀ ਜਿਸ ਤਰ੍ਹਾਂ ਕਿ ਬੜਾ ਵਧੀਆ ਅੱਗੇ ਵੀ ਸਰ ਕਰਦੇ ਸੀ ਕਿ ਹਰੇਕ ਮੀਟਿੰਗ ਦਾ ਇੱਕ ਪਹਿਲੂ, ਇੱਕ ਮੁੱਦੇ ਦੇ ਵਿਚਾਰ ਹੁੰਦੇ ਸੀ, ਉਹ ਜ਼ਰੂਰ ਕੰਟੀਨਿਊ ਕੀਤਾ ਜਾਵੇ, ਕਿਉਂਕਿ ਆਪਾਂ ਇੱਥੇ ਬਹਿ ਕੇ ਕਿਸੇ ਵੀ ਇੱਕ ਮੁੱਦੇ ਤੇ ਬਿਨਾਂ ਰਾਜਨੀਤੀ ਦੇ ਕੋਈ ਸਮਾਜ ਸੇਵਾ ਦੇ ਕੰਮਾਂ ਬਾਰੇ ਕਿਸ ਤਰ੍ਹਾਂ ਦੀ ਚਰਚਾ ਕਰ ਸਕਦੇ ਹਾਂ, ਤਾਂ ਬਹੁਤ ਵਧੀਆ ਹੋਏਗਾ। ਉਹਦੇ ਨਾਲ ਇੱਕ ਇਹ ਆ ਵੀ ਸਾਨੂੰ ਉਸਾਰੂ ਸੇਧ ਵੀ ਮਿਲਦੀ ਆ, ਤੇ ਇੱਕ ਨਾ ਕੀ ਹੁੰਦਾ ਕਿ ਬੰਦੇ ਨੂੰ ਕੋਈ ਕਿਹੜਾ ਚੰਗੀ ਗੱਲ ਸੁਣਨ ਦਾ, ਕੰਨਾਂ ਨੂੰ ਚੰਗੀ ਚੀਜ਼ ਜਿਹੜੀ ਕੰਨਾਂ ਦੇ ਵਿੱਚ ਪੈਂਦੀ ਆ, ਸੋ ਹੀ ਸੁਣਨ ਦਾ ਮੌਕਾ ਮਿਲਦਾ। ਸੋ ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਕਿ ਸਰ ਉਹਨਾਂ ਦੱਸਿਆ, ਮੈਂ ਵੀ ਸ਼ਾਇਦ ਬੇਟੀ ਦੀ ਮੈਰਿਜ ਆ ਤੇ ਅਗਲੇ ਮਹੀਨੇ ਤੋਂ ਤੇ ਉਸ ਤੋਂ ਅਗਲੇ ਮਹੀਨੇ ਬਿਜ਼ੀ ਰਹਿਣਾ ਹੈ, ਤੇ ਸਰ ਹੁਣ ਟਾਈਮ ਕੱਢਦੇ ਤੁਸੀਂ ਬਹੁਤ ਵਧੀਆ ਚੋਣ ਕੀਤੀ ਹੈ ਸ੍ਰੀ ਜਸਵੰਤ ਰਾਏ ਜੀ। ਔਰ ਸਾਡੇ ਜਿਹੜੇ ਮੈਂਬਰ ਹਰੇਕ ਥਾਂ ਤੇ ਪੂਰੇ ਜਿਹੜੇ ਮਾਲਾ ਆ ਮੋਤੀਆਂ ਦੇ ਨਾਲ ਸਜਦੀ ਆ, ਸੋ ਪਰ ਜਿਹੜਾ ਧਾਗਾ ਹੁੰਦਾ ਆ ਜਾਂ ਕਹਿ ਲਓ ਜਿਹੜੇ ਸਰਪ੍ਰਸਤ ਆ, ਇਹਦੇ ਸਿਰ ਤੇ ਮਾਲਾ ਹੁੰਦੀ ਆ। ਸੋ ਜੇ ਸਰਪ੍ਰਸਤ ਸਾਡੇ ਕਾਇਮ ਰਹਿਣਗੇ, ਧਾਗਾ ਕਾਇਮ ਰਹੂਗਾ ਤੇ ਮਾਲਾ ਕਦੀ ਨਹੀਂ ਟੁੱਟੇਗੀ। ਔਰ ਪਰਮਾਤਮਾ ਕਰੇ ਜਿਹੜਾ ਛੇਹਰਟਾ teacher club ਆ ਹੋਰ ਦਿਨ ਰਾਤ ਦੁੱਗਣੀ ਤਰੱਕੀ ਕਰੇ, ਵੱਧ ਤੋਂ ਵੱਧ ਸਮਾਜ ਸੇਵਾ, ਸਮਾਜ ਭਲਾਈ ਦੇ ਕੰਮ ਕਰ ਸਕੀਏ। ਧੰਨਵਾਦ ਜੀ, ਜੈ ਹਿੰਦ।
ਸਤਿਕਾਰਯੋਗ ਸਾਡੇ ਸਭਾ ਵੱਲੋਂ ਸਰਬਸੰਮਤੀ ਨਾਲ ਬਣਾਏ ਪ੍ਰਧਾਨ ਸਾਹਿਬ ਸ੍ਰੀ ਜਸਵੰਤ ਰਾਏ ਜੀ ਔਰ ਉਹਨਾਂ ਦੁਆਰਾ ਨਿਯੁਕਤ ਕੀਤੀ ਸਰਬਸੰਮਤੀ ਨਾਲ ਜਿਹੜੀ ਅਹੁਦੇਦਾਰਾਂ ਦੀ ਚੋਣ ਆ, ਉਹਨਾਂ ਲਈ ਮੈਂ ਸਮੇਤ ਪ੍ਰਧਾਨ ਜੀ ਨੂੰ, ਸਮੇਤ ਅਹੁਦੇਦਾਰਾਂ ਨੂੰ, ਮੁੱਖ ਸਾਡੇ ਸਰਪ੍ਰਸਤ, ਸਾਡੇ ਸੀਨੀਅਰ ਸਭ ਤੋਂ ਸਰਦਾਰ ਕੁਲਵੰਤ ਸਿੰਘ ਸੰਧੂ ਜੀ ਨੂੰ, ਸਤੀਸ਼ ਜੀ ਨੂੰ, ਰਮੇਸ਼ ਜੀ ਨੂੰ, ਤਾਰਾ ਸਿੰਘ ਜੀ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦੇਣਾ ਚਾਹੁੰਦਾ ਕਿ ਅਸੀਂ ਅੱਗੇ ਵੀ ਤੁਹਾਡੇ ਪਦ ਚਿੰਨ੍ਹਾਂ ਤੇ ਚੱਲਦੇ ਆਏ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਗਾਂਹ ਵੀ ਪਦ ਚਿੰਨ੍ਹਾਂ ਤੇ ਚੱਲਾਂਗੇ।
ਮੰਤਰੀ ਮੰਡਲ।
ਤੁਹਾਡਾ ਹੱਥ ਸਾਡੇ ਸਿਰ ਤੇ ਹੋਏਗਾ ਤੇ ਅਸੀਂ ਉਸੇ ਤਰ੍ਹਾਂ ਹੀ ਇਸ ਕਲੱਬ ਨੂੰ ਚੜ੍ਹਦੀਆਂ ਕਲਾਂ ਵਿੱਚ ਲੈ ਕੇ ਜਾਵਾਂਗੇ। ਤੇ ਸਾਡੀ ਸਮੁੱਚੀ ਸਾਰਿਆਂ ਦੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਬਹੁਤ ਸੀਨੀਅਰ ਯੋਗ, ਅਗਰ ਸਾਨੂੰ ਹੋਰ ਦੋ ਚਾਰ ਦਸ ਅਧਿਆਪਕ ਮਿਲ ਜਾਣ ਤਾਂ ਕਿ ਘੱਟੋ ਘੱਟ ਗਿਣਤੀ ਜਿਹੜੀ ਆ ਪੱਚੀ ਤੀਹ ਤੱਕ ਲੈ ਕੇ ਜਾ ਸਕੀਏ। ਬਲਕਿ ਪੰਜੀ ਤੀਹਾਂ ਦੀ ਗਿਣਤੀ ਹੋਵੇ ਤਾਂ ਲੱਗੇ ਇੱਕ ਆਪਾਂ ਬਸ, ਦੂਜਾਗੀ ਕੋਈ ਨਾ ਹੋਵੇ, ਤਾਂ ਕਿ ਇਸ ਕਲੱਬ ਨੂੰ ਅਸੀਂ ਬਹੁਤ ਅੱਗੇ ਲੈ ਕੇ ਚੱਲੀਏ। ਬਾਕੀ ਜੋ ਹੁਕਮ ਹੋਏਗਾ ਅਸੀਂ ਹਾਜ਼ਰ ਹਾਂ ਹਰ ਤਰ੍ਹਾਂ ਲਈ। ਮੈਂ ਵਿਸ਼ੇਸ਼ ਤੌਰ ਤੇ ਅੱਜ ਦੇ ਦਿਨ ਤੇ ਬਹੁਤ ਬਹੁਤ ਸਮੂਹ ਮੈਂਬਰਾਂ ਨੂੰ ਵਧਾਈ ਦੇਣਾ। ਮਹਾਰਾਜ ਚੜ੍ਹਦੀ ਕਲਾ ਰੱਖੇ ਔਰ ਅਸੀਂ ਇਸੇ ਤਰ੍ਹਾਂ ਹੀ ਹੱਸਦੇ ਖੇਡਦੇ ਰਹੀਏ, ਕਿਉਂਕਿ ਜੀਵਨ ਸਾਡਾ ਜੀਵਨ ਬਜ਼ੁਰਗਾਂ ਦਾ ਇਹ ਸਾਡਾ ਬੋਨਸ ਆ। ਅਸੀਂ ਇਸ ਆਪਣੇ ਬੋਨਸ ਲਾਈਫ ਨੂੰ ਇੰਨਾ ਕੁ ਇੰਜੋਏ ਕਰ ਸਕੀਏ ਕਿ ਜੀਵਨ ਦਾ ਜੀਵਨ ਜੀਣ ਦੀ ਕਲਾ ਦਾ ਇੱਕ ਹੀ ਹੈ ਮਕਸਦ ਕਿ ਉਹਨੂੰ ਜਸ਼ਨ ਦੇ ਨਾਲ ਮਨਾਈਏ। ਹਰ ਦਿਨ ਸਾਡਾ ਜਸ਼ਨ ਦੇ ਨਾਲ ਬਣੇ, ਸੈਲੀਬ੍ਰੇਸ਼ਨ ਇਨ your life. ਠੀਕ ਹੈ ਜੀ ਪ੍ਰਧਾਨ ਜੀ? ਸੋ ਤੁਹਾਡੀ ਖੁਸ਼ੀ ਸਾਡੀ ਖੁਸ਼ੀ।
ਇਹ ਪ੍ਰਧਾਨ ਤੋਂ ਹੀ
ਬਹੁਤ ਸੋਚ ਸਮਝ ਕੇ ਬਣਾਇਆ ਪ੍ਰੋਗਰਾਮ ਤੇ ਸਾਰਿਆਂ ਨੂੰ ਅਹੁਦੇ ਜਿਹੜੇ ਆ ਬੜੇ ਵਧੀਆ ਦਿੱਤੇ ਆ ਔਰ ਉਹਨਾਂ ਨਾਲ ਲਿੰਕ ਨੇ। ਜਿੱਦਾਂ ਜਸਪਾਲ ਜੀ ਹੈ ਜਾਂ ਕੋਈ ਜਿਹੜੇ ਵੀ ਮੈਂਬਰ ਬਣੇ ਆ ਨਾ, ਉਹ ਪਹਿਲਾਂ ਹੀ ਇਹਨਾਂ ਨਾਲ ਇਸੇ ਤਰ੍ਹਾਂ ਹੀ ਚੱਲਦੇ ਆ ਰਹੇ ਨੇ। ਭਾਵੇਂ ਬਾਹਰ ਸੀਗੇ, ਹੁਣ ਉਹਨਾਂ ਨੇ ਆਪਣੇ ਦਾਇਰੇ ਦੇ ਵਿੱਚ ਲੈ ਆਂਦਾ ਉਹਨਾਂ ਨੂੰ ਤੇ ਬਹੁਤ ਵਧੀਆ ਸੋਚ ਹੈ ਉਹਨਾਂ ਦੀ ਤੇ ਇਸੇ ਤਰ੍ਹਾਂ ਸਾਰੇ ਚੱਲਦੇ ਰਹਿਣ ਤੇ ਜ਼ਿਆਦਾ ਚੰਗਾ।
ਸਤੀਸ਼ ਜੀ।
ਜਿਹੜੇ ਨਵੇਂ ਸੱਜਣ ਆਏ ਹੈ, ਬਹੁਤ ਵਧੀਆ, ਮੈਂ ਇਹਨਾਂ ਨੂੰ ਜਾਣਦਾ। ਜਿਨ੍ਹਾਂ ਨੇ ਇਹਨਾਂ ਬਾਕੀਆਂ ਨੇ ਨਾਂ ਲਏ ਆ, ਉਹ ਵੀ ਬੜੇ ਚੰਗੇ ਆ। ਕਲੱਬ 'ਚ ਆਉਣਗੇ, ਦਿਨ ਦੁਗਣਾ ਰਾਤ ਚੌਗੁਣੀ ਉੱਨਤੀ ਕਰਨਗੇ।
ਹਾਂ, ਚਲੋ ਅਵਤਾਰ ਜੀ।
ਤੇ ਸਭ ਤੋਂ ਪਹਿਲਾਂ ਮੈਂ ਜਸਵੰਤ ਰਾਏ ਜੀ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਜਿਹੜਾ ਅਹੁਦਾ ਖੁਸ਼ੀ ਖੁਸ਼ੀ ਸੰਭਾਲਿਆ। ਹਾਂਜੀ, ਬਹੁਤ ਬਹੁਤ ਵਧਾਈ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ, ਇਹਨਾਂ ਦਾ ਪੂਰਾ ਨਾਲ ਸਹਿਯੋਗ ਨਾਲ ਕਰਾਂਗੇ ਤੇ ਜਿਹੜੀ ਇਹਨਾਂ ਵੱਲੋਂ ਚੋਣ ਕੀਤੀ ਗਈ ਹੈ ਉਹ ਵੀ ਬਹੁਤ ਵਧੀਆ ਹੈ ਤੇ ਸਾਰੇ ਮੈਂਬਰ ਜਿਹੜੇ ਆ ਉਹ ਇਸ ਤਰੀਕੇ ਨਾਲ ਕੰਮ ਕਰਨਗੇ ਵੀ ਸਾਡੀ ਜਿਹੜੀ ਸਭਾ ਹੈ ਉਹ ਤਾਂ ਜਾਵੇ। ਤੇ ਜਿਹੜੇ ਦੋ ਮੈਂਬਰ ਨਵੇਂ ਆਏ ਆ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਸਵਾਗਤ ਕਰਦੇ ਆ ਤੇ ਉਮੀਦ ਕਰਦੇ ਆ ਕਿ ਸਾਰੇ ਰਲ ਮਿਲ ਕੇ ਆਪਾਂ ਜਿਹੜੇ ਕਰਾਂਗੇ, ਰਾਜਨੀਤੀ ਤੋਂ ਦੂਰ ਰਹਿ ਕੇ ਤੇ ਸਮਾਜਿਕ ਕੰਮ ਕਰਾਂਗੇ। ਹਾਂਜੀ, ਤੇ ਸਾਡੀ ਤਾਂ ਜੇ ਇੱਕ ਚੰਗੀ ਜਿਹੜੀ ਇਮੇਜ ਹੈ ਉਹ ਬਣੇ।
ਹੋਣਾ
ਟੀਮ ਤੇ ਪ੍ਰਧਾਨ ਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ
ਹਾਂ, ਵਧਾਈ। ਸ਼ਾਬਾਸ਼ ਸ਼ਾਬਾਸ਼, ਠੀਕ ਹੈ।
ਹਾਂਜੀ, ਕੁਲਦੀਪ ਰਾਏ ਸ਼ਰਮਾ ਜੀ।
ਸਭ ਤੋਂ ਪਹਿਲਾਂ ਤਾਂ ਨਵੇਂ ਮੈਂਬਰ ਨੂੰ ਸਾਰਿਆਂ ਨੂੰ ਵਧਾਈਆਂ ਜੀ, ਜੀ ਆਇਆਂ ਨੂੰ ਜੀ, ਤੇ ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਵਧੀਆ ਟੀਮ ਬਣਾਈ ਇਹਨਾਂ ਨੇ। ਸਾਰਾ ਧੰਨਵਾਦ।
ਬੜੀ ਖੂਬਸੂਰਤ ਗੱਲ ਹੋਈ ਆ ਵੀ ਸਾਡੇ ਟ੍ਰੇਡ ਯੂਨੀਅਨਸ ਦੇ ਕੰਮ ਕਰਨ ਵਾਲੇ, ਯੂਨੀਅਨ 'ਚ ਕੰਮ ਕਰਨ ਵਾਲੇ ਅਸੀਂ ਪ੍ਰਧਾਨਗੀ ਵਾਸਤੇ ਮੌਕਾ ਦਿੱਤਾ ਆ। ਸਾਨੂੰ ਆਸ ਹੈ ਕਿ ਇਹ ਉਸੇ ਤਰ੍ਹਾਂ ਹੀ ਜੋ ਸਿਸਟਮ 'ਚ ਉੱਥੇ ਕੰਮ ਕਰਦੇ ਰਹੇ ਆਪਣੇ ਉਸੇ ਸਿਸਟਮ ਨਾਲ ਇੱਥੇ ਕਰਨਗੇ ਤੇ ਅਸੀਂ ਆਏ ਇਹਨਾਂ ਨੂੰ ਆਪਣਾ ਭਾਈਚਾਰਾ ਪੂਰਾ ਬਣਾ ਕੇ ਸਬੂਤ ਦਿਆਂਗੇ ਵੀ ਅਸੀਂ ਇਹਨਾਂ ਦੇ ਨਾਲ ਆ। ਤੇ ਇੱਕ ਤੇ ਬਹੁਤ ਵਧੀਆ ਲੱਗਾ ਇਹਨਾਂ ਦਾ ਮੰਤਰੀ ਮੰਡਲ ਇਹਨਾਂ ਬੜਾ ਵਧੀਆ ਬਣਾਇਆ। ਇਹ ਯੂਨੀਅਨ ਦੇ ਵਿੱਚ ਕੰਮ ਕਰਨ ਕਰਕੇ ਇੱਕ ਖਾਸ ਗੱਲ ਹੈ ਇਹਨਾਂ ਨੇ ਮੰਤਰੀ ਮੰਡਲ ਬਣਾਉਣ ਦੀ, ਤੇ ਮੈਂ ਆਸ ਕਰਦਾ ਕਿ ਇਹ ਬਹੁਤ ਵਧੀਆ ਸਾਨੂੰ ਅਗਵਾਈ ਦੇਣਗੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ ਜੀ ਨੇ ਅਹੁਦਾ ਸਾਂਭਦੇ ਹੋਏ।